ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabikahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਇੱਕ ਨਵੀਂ ਕਹਾਣੀ, ਸ਼ੇਰ ਨੇ ਖਾਧੀਆਂ ਜਲੇਬੀਆਂ। ਇਸ ਕਹਾਣੀ ਨੂੰ ਲਿਖਿਆ ਹੈ ਅਨਿਲ ਸ਼ਰਮਾ ਨੇ। ਸ਼ੇਰ ਅਤੇ ਜਲੇਬੀਆਂ ਖਾਵੇ, ਯਕੀਨ ਹੀ ਨਹੀਂ ਆਉਂਦਾ ਨਾ, ਇਹ ਹੋ ਹੀ ਨਹੀਂ ਸਕਦਾ, ਇਹੀ ਕਹਾਂਗੇ, ਪਰ ਅਜਿਹਾ ਹੀ ਹੋਇਆ ਹੈ। ਸ਼ੇਰ ਨੇ ਜਲੇਬੀਆਂ ਖਾਧੀਆਂ ਨੇ। ਦੱਸਦੇ ਹਾਂ ਪੂਰਾ ਕਿੱਸਾ। ਗੱਲ ਬਹੁਤ ਪੁਰਾਣੀ ਹੈ। ਕਹਿੰਦੇ ਹਨ ਜੈਪੁਰ ਦੇ ਮਹਾਰਾਜਾ ਦੇ ਇੱਕ ਦੀਵਾਨ ਅਮੀਰ ਚੰਦ ਕੰਮ ਕਰਦਾ ਸੀ। ਦੀਵਾਨ ਜੀ ਅਹਿੰਸਾਵਾਦੀ, ਨਿਡਰ ਆਦਮੀ, ਸੱਤਿਆਵਾਦੀ, ਨਿਡਰ ਆਦਮੀ ਸਨ। ਰਾਜਾ ਵੀ ਉਹਨਾਂ ਨੂੰ ਕਾਫੀ ਸਨਮਾਨ ਦਿੰਦਾ ਸੀ ਤੇ ਹੋਰ ਕਰਮਚਾਰੀ ਮਨ ਹੀ ਮਨ ਅਮੀਰ ਚੰਦ ਪ੍ਰਤੀ ਈਰਖਾ ਰੱਖਣ ਵਾਲਾ ਰਵੱਈਆ ਰੱਖਦੇ ਸਨ। ਉਹ ਮੌਕੇ ਦੀ ਭਾਲ 'ਚ ਰਹਿੰਦੇ ਸਨ ਕਿ ਕਿਵੇਂ ਮਹਾਰਾਜ ਦੀਆਂ ਨਜ਼ਰਾਂ 'ਚ ਅਮੀਰ ਚੰਦ ਦਾ ਇੱਜ਼ਤ ਮਾਣ ਘਟੇ। ਮਹਾਰਾਜ ਨੇ ਆਪਣੇ ਮਹਿਲਾਂ 'ਚ ਇੱਕ ਸ਼ੇਰ ਪਾਲ ਰੱਖਿਆ ਸੀ। ਸ਼ੇਰ ਨੂੰ ਹਰ ਰੋਜ਼ ਪਿੰਜਰੇ 'ਚ ਹੀ ਮਾਸ ਖਾਣ ਨੂੰ ਦਿੱਤਾ ਜਾਂਦਾ ਸੀ। ਮਾਸ ਖਿਲਾਉਣ ਲਈ ਅਲੱਗ-ਅਲੱਗ ਕਰਮਚਾਰੀ ਵਾਰੀ-ਵਾਰੀ ਸ਼ੇਰ ਤੱਕ ਜਾਂਦੇ ਰਹਿੰਦੇ ਸਨ। ਉਹ ਪਿੰਜਰੇ 'ਚ ਬੰਦ ਸ਼ੇਰ ਨੂੰ ਮਾਸ ਦੇ ਕੇ ਵਾਪਸ ਆ ਜਾਂਦੇ ਸਨ। ਇੱਕ ਵਾਰ ਦੀ ਗੱਲ ਹੈ ਕਿ ਕਿਸੇ ਕਾਰਨ ਸਾਰੇ ਕਰਮਚਾਰੀ ਮਹਿਲ ਤੋਂ ਬਾਹਰ ਗਏ ਹੋਏ ਸਨ। ਸ਼ੇਰ ਨੂੰ ਮਾਸ ਪਾਉਣ ਦਾ ਸਮਾਂ ਹੋ ਗਿਆ ਸੀ। ਭੁੱਖਾ ਸ਼ੇਰ ਪਿੰਜਰੇ ਵਿੱਚ ਦਹਾੜਾਂ ਮਾਰ ਰਿਹਾ ਸੀ। ਸ਼ੇਰ ਨੂੰ ਮਾਸ ਦੇਣ ਕੌਣ ਜਾਵੇ? ਅਮੀਰ ਚੰਦ ਤਾਂ ਅਹਿੰਸਾ ਦਾ ਪੁਜਾਰੀ ਸੀ, ਉਹ ਕਿਵੇਂ ਮਾਸ ਖਵਾਏਗਾ? ਰਾਜਾ ਨੇ ਇੱਕ ਬੁੱਢੇ ਕਰਮਚਾਰੀ ਨੂੰ ਕਿਹਾ, ਜਾਓ ਮਾਸ ਖਵਾਓ ਸ਼ੇਰ ਨੂੰ। ਬੁੱਢਾ ਚਲਾਕ ਸੀ। ਉਸ ਨੇ ਸੋਚਿਆ, ਇਹੀ ਮੌਕਾ ਹੈ ਅਮੀਰ ਚੰਦ ਨੂੰ ਰਾਜਾ ਦੀਆਂ ਨਜ਼ਰਾਂ 'ਚ ਡੇਗਣ ਦਾ। ਉਸ ਨੇ ਕਿਹਾ, ਮਹਾਰਾਜ, ਅਮੀਰ ਚੰਦ ਨੂੰ ਇਹ ਕੰਮ ਸੌਂਪਿਆ ਜਾਵੇ, ਮੈਂ ਤਾਂ ਬੁੱਢਾ ਹਾਂ। ਮਹਾਰਾਜ ਨੂੰ ਤੁਰੰਤ ਅਮੀਰ ਚੰਦ ਨੂੰ ਬੁਲਾਇਆ ਤੇ ਆਦੇਸ਼ ਦਿੱਤਾ ਕਿ ਅੱਜ ਤਾਂ ਸ਼ੇਰ ਨੂੰ ਮਾਸ ਖਿਲਾਉਣਾ ਤੇਰਾ ਕੰਮ ਹੈ। ਅਮੀਰ ਚੰਦ ਧਰਮ ਸੰਕਟ ਵਿੱਚ ਫਸ ਗਿਆ। ਉਹ ਭਲਾ ਆਪਣੇ ਹੱਥਾਂ ਨਾਲ ਮਾਸ ਲੈ ਕੇ ਕਿਵੇਂ ਜਾਵੇ? ਉਹ ਬਾਜ਼ਾਰ ਗਿਆ ਅਤੇ ਇੱਕ ਹਲਵਾਈ ਤੋਂ 5 ਕਿੱਲੋ ਜਲੇਬੀਆਂ ਲੈ ਕੇ ਸ਼ੇਰ ਦੇ ਪਿੰਜਰੇ ਵੱਲ ਚਲਾ ਗਿਆ। ਚਲਾਕ ਬੁੱਢੇ ਕਰਮਚਾਰੀ ਨੇ ਮਹਿਲਾਂ 'ਚ ਅਤੇ ਬਾਹਰ ਇਹ ਸੂਚਨਾ ਪਹੁੰਚਾ ਦਿੱਤੀ ਕਿ ਸਾਰੇ ਕਰਮਚਾਰੀ ਇਹ ਦੇਖਣ ਲਈ ਇਕੱਠੇ ਹੋ ਜਾਣ ਕਿ ਜਲੇਬੀਆਂ ਦੇਖ ਕੇ ਸ਼ੇਰ ਗੁੱਸੇ 'ਚ ਆ ਜਾਵੇਗਾ ਤੇ ਫਿਰ ਅਮੀਰ ਚੰਦ ਦਾ ਕੰਮ ਤਮਾਮ ਕਰ ਦੇਵੇਗਾ। ਅਮੀਰ ਚੰਦ ਜਲੇਬੀਆਂ ਲੈ ਕੇ ਸ਼ੇਰ ਦੇ ਪਿੰਜਰੇ ਵੱਲ ਨਿਡਰ ਹੋ ਕੇ ਚਲਾ ਗਿਆ, ਗਰਦਨ ਝੁਕਾਈ। "ਐ ਸਿੰਘ, ਮੈਂ ਆਪਣੇ ਧਰਮ ਦੇ ਕਾਰਨ ਤੈਨੂੰ ਮਾਸ ਨਹੀਂ ਦੇ ਸਕਦਾ। ਤੂੰ ਚਾਹੇਂ ਤਾਂ ਮੈਨੂੰ ਹੀ ਖਾ ਲੈ।" ਭੁੱਖਾ ਸ਼ੇਰ ਦਹਾੜਿਆ, ਅੱਗੇ ਵਧਿਆ ਅਤੇ ਅਮੀਰ ਚੰਦ ਦੇ ਕੋਲ ਆ ਕੇ ਪਿੱਛੇ ਵੱਲ ਪਲਟ ਗਿਆ। ਹੈਰਾਨੀ ਸ਼ੇਰ ਨੇ ਜਲੇਬੀਆਂ ਖਾਧੀਆਂ, ਅਮੀਰ ਚੰਦ ਨੂੰ ਕੁਝ ਨਹੀਂ ਕਿਹਾ। ਵਿਰੋਧੀ ਦਰਬਾਰੀਆਂ ਦੇ ਮੂੰਹ 'ਤੇ ਚਪੇੜ ਮਾਰੇ ਬਿਨਾਂ ਵੀ ਲੱਗ ਗਈ। ਹੁਣ ਅਮੀਰ ਚੰਦ ਮਹਾਰਾਜ ਦੇ ਹੋਰ ਵੀ ਹਰਮਨ ਪਿਆਰੇ ਹੋ ਗਏ। ਇਹ ਘਟਨਾ ਅੱਜ ਵੀ ਕਿਤੇ-ਕਿਤੇ ਸੁਣੀ ਜਾਂਦੀ ਹੈ। ਅਮੀਰ ਚੰਦ ਵਰਗੇ ਦ੍ਰਿੜ ਵਿਚਾਰਾਂ ਵਾਲੇ ਵਿਅਕਤੀ ਹਰ ਜਗ੍ਹਾ ਸਫਲਤਾ ਹਾਸਲ ਕਰਦੇ ਹਨ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।